ਤੇ ਆਹ ਦੇਖੋ ਜੰਡ ਖੜਾ ਸਾਡੇ ਜਮਾਂ ਟਿੱਬੇ ਦੇ ਉੱਤੇ ਆ, ਟਿੱਬਾ ਆ ਗਿਆ ਸਰੋਂ ਏਰੀਏ ਦੀ।
ਜੀ ਆਇਆਂ ਨੂੰ ਸਾਡੇ ਨਵੇਂ ਬਲੌਗ 'ਚ ਫੇਰ ਤੁਹਾਡਾ ਅੱਜ ਸਵਾਗਤ ਆ। ਤੇ ਅੱਜ ਤੁਹਾਨੂੰ ਦਿਖਾਵਾਂਗੇ ਸਾਡੇ ਏਰੀਆ ਦੀ ਸਰੋਂ ਵੀ ਕਿੱਡੀ ਕਿੱਡੀ ਕੁ ਹੋ ਗਈ ਆ ਤੇ ਉਹ ਸਾਗ ਵਾਲੀ ਹੋਈ ਆ ਕਿ ਨਹੀਂ ਹੋਈ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਕਿਹੜੇ ਕਿਹੜੇ ਏਰੀਏ 'ਚੋਂ ਆ ਤੇ ਕਿੱਡੀ ਕਿੱਡੀ ਕੁ ਤੁਹਾਡੇ ਸਰੋਂ ਹੋ ਗਈ ਆ।
ਤੇ ਹਾਂਜੀ ਦੋਸਤੋ, ਆਹ ਦੇਖੋ ਸਾਡੇ ਸਰੋਂ ਏਰੀਏ ਦੀ, ਬਰਾਨੀ ਏਰੀਆ, ਤੁਹਾਨੂੰ ਕਾਫੀ ਵੀਡੀਓ ਦਿਖਾਤਾ ਤੇ ਤੁਸੀਂ ਆਪ ਹੀ ਦੇਖ ਸਕਦੇ ਹੋ ਕਿੱਡੀ ਕਿੱਡੀ ਸਰੋਂ ਹੋ ਗਈ ਆ। ਨਿੱਸਰ ਜੇ ਗਈ ਹੈ ਇੱਧਰ ਤਾਂ, ਪਾਣੀ ਪੂਣੀ ਲੇਟ ਲੱਗਿਆ ਇਸ ਕਰਕੇ। ਤੇ ਵੈਸੇ ਸੋਹਣੀ ਖੜੀ ਹੈ ਸਰੋਂ, ਫੁੱਲ ਲੱਗ ਗਏ ਸਰੋਂ ਨੂੰ। ਆ ਦੇਖੋ ਏਡੀ ਏਡੀ ਸਰੋਂ ਨੂੰ ਹੀ ਫੁੱਲ ਲੱਗ ਗਏ ਆ। ਤੇ ਚਲੋ।
ਹਾਂਜੀ, ਤੁਹਾਨੂੰ ਕਣਕ ਦਿਖਾਉਂਦੇ ਆ ਸਾਡੇ ਹੁਣ ਵੀ ਤੁਹਾਨੂੰ ਕਣਕ ਸਾਡੇ ਬੀਜੀ ਨੂੰ ਕਿੰਨੇ ਕੁ ਦਿਨ ਹੋ ਗਏ ਤੇ ਕਿੰਨੀ ਕੁ ਵੱਡੀ ਵੱਡੀ ਹੋ ਗਈ ਹੈ, ਤੇ ਇਹ ਵੀ ਤੁਹਾਨੂੰ ਦਿਖਾਉਂਦੇ ਆ। ਕੰਡੇ ਬਹੁਤ ਜ਼ਿਆਦੇ ਆ, ਦੇਖੋ ਦੇਖੋ ਲੇਹਾ ਬਹੁਤ ਜ਼ਿਆਦਾ ਗੰਦਾ, ਇੱਥੋਂ ਦੀ ਧਿਆਨ ਨਾਲ ਹੀ ਤੁਰਨਾ ਪੈਂਦਾ। ਦੇਖੋ ਕਿੱਡੇ ਕਿੱਡਾ ਲੇਹਾ।
ਤੇ ਹਾਂਜੀ ਦੋਸਤੋ, ਆ ਆਪਣੀ ਕਣਕ ਆ ਖੁਦ ਦੀ ਤੇ ਆ ਦੇਖੋ ਵੀ ਕਿੱਡੀ ਕਿੱਡੀ ਹੋ ਗਈ ਹੈ। ਹਾਏ ਛੋਟੀ ਛੋਟੀ ਆ, ਥੋੜੇ ਦਿਨ ਹੀ ਹੋਏ ਬੀਜੀ ਨੂੰ। ਤੇ ਤੁਹਾਨੂੰ ਪੱਠੇ ਵੀ ਦਿਖਾ ਦਿੰਨੇ ਆ ਤੁਹਾਨੂੰ। ਤੇ ਆ ਦੇਖੋ ਵੀ ਜਮਾਂ ਇਹਨਾਂ ਰੇਤਲਾ ਵਾਹਣ, ਵਾਹਣ ਬਿਲਕੁਲ ਹੀ ਰੇਤਲਾ ਜੀ। ਦੋਸਤੋ, ਆ ਨਾ ਪੱਠੇ ਆ, ਆ ਦੇਖ ਲਓ ਵੀ ਏਡੇ ਏਡੇ ਪੱਠੇ ਹੋ ਗਏ ਸਾਡੇ ਗਾਈਆਂ ਵਾਸਤੇ। ਦੋ ਵਿੱਘੇ ਨਹੀਂ, ਡੇਢ ਕੁ ਵਿੱਘਾ ਲੰਮਾ ਕਿਆਰਾ ਇਹ। ਤੇ ਆ ਦੇਖ ਲਓ ਏਡੇ ਏਡੇ ਹੋ ਗਏ। ਤੇ ਆਹ ਦੇਖੋ ਜੰਡ ਖੜਾ ਸਾਡੇ ਜਮਾਂ ਟਿੱਬੇ ਦੇ ਉੱਤੇ ਆ, ਟਿੱਬਾ ਆ ਗਿਆ ਪਾਸੇ ਤੇ। ਆ ਦੇਖੋ, ਤੇ ਉਹ ਪਰਲੇ ਪਾਸੇ ਫਿਰ ਸਰੋਂ ਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਤੇ ਉਹ ਪਿਛਲੀ ਸਰੋਂ ਨਾਲ ਇਹ ਸੋਹਣਾ ਹੀ ਆ ਸਰੋਂ, ਤੇ ਵੇਖ ਲਿਓ ਜੀ। ਅੱਜ ਮੈਨੂੰ ਕੀ ਆ, ਥੱਕ ਗਿਆ ਮੈਂ ਬਹੁਤ ਜ਼ਿਆਦਾ, ਤੇ ਤੜਕੇ ਦਾ ਲੱਗਿਆ ਵੱਟਾਂ ਪਾਉਣ, ਹੁਣ ਤਿੰਨ ਵੱਜ ਗਏ ਆ। ਆ ਇੱਧਰ ਪੱਠੇ ਆਪਣੇ, ਪੱਠੇ ਦੇ ਨਾਲ ਹੀ ਇੱਧਰ ਦੇਖੋ ਆਪਣੇ ਪੜੋਸੀਆਂ ਦੀ ਸਰੋਂ ਆ, ਕਾਫੀ ਸੋਹਣੀ ਖੜੀ ਆ। ਤੇ ਆਹ ਦੇਖ ਲਓ। ਹਾਂਜੀ, ਜੇ ਵਲੋਗ ਵਧੀਆ ਲੱਗਿਆ ਮੇਰਾ ਤੇ ਲਾਈਕ ਕਰਿਓ ਜੇ ਤੇ ਕਮੈਂਟ ਕਰਿਓ ਜੇ। ਮਿਲਾਂਗੇ ਤੁਹਾਨੂੰ ਅਗਲੇ ਵਲੋਗ 'ਚ, ਜਦ ਤੱਕ ਰੱਬ ਰਾਖਾ।